ਅੱਜ ਸਥਾਨਕ ਸ਼ਹਿਰ ਅੰਦਰ ਪੰਚਾਇਤਾਂ ਵੱਲੋਂ ਬਲਾਕ ਪੱਧਰੀ ਮੀਟਿੰਗ ਕੀਤੀ ਗਈ, ਜਿਸ ਵਿੱਚ ਵੱਧ ਚੜ੍ਹ ਕੇ ਸਮੂਹ ਪੰਚਾਇਤਾਂ ਵੱਲੋਂ ਹਿੱਸਾ ਲਿਆ ਗਿਆ। ਇਸ ਮੌਕੇ ਪੰਜਾਬ ਸਰਕਾਰ ਵੱਲੋਂ ਪੰਚਾਇਤੀ ਕੰਮਾਂ ਵਿੱਚ ਟੈਂਡਰ ਪ੍ਰਣਾਲੀ ਰਾਹੀਂ ਕੀਤੇ ਜਾ ਰਹੇ ਕੰਮਾਂ ਦੀ ਡਟ ਕੇ ਨਿਖੇਧੀ ਕੀਤੀ ਗਈ। ਆਓ ਦੇਖਦੇ ਹਾਂ ਕੀ ਕਹਿੰਦੇ ਹਨ ਜ਼ਿਲ੍ਹਾ ਪ੍ਰਧਾਨ ਜਸਵਿੰਦਰ ਸਿੰਘ ਰਿਉਂਦ।
ਅੱਜ ਮੀਟਿੰਗ ਬੁਲਾਈ ਆ ਤੁਸੀਂ, ਕੀ ਮੁੱਖ ਏਜੰਡਾ ਹੈ?
ਅੱਜ ਦੀ ਜਿਹੜੀ ਮੀਟਿੰਗ ਹੈ, ਬਲਾਕ ਪ੍ਰਧਾਨ ਰਜਿੰਦਰ ਸਿੰਘ ਜੀ, ਜੋ ਸਾਡੇ ਬਲਾਕ ਦੇ ਪ੍ਰਧਾਨ ਆ, ਉਹਨਾਂ ਦੀ ਪ੍ਰਧਾਨਗੀ 'ਚ ਜਿਹੜੀ ਸਰਪੰਚਾਂ ਦੀ ਮੀਟਿੰਗ ਸੱਦੀ ਸੀ, ਉਹਦੇ 'ਚ ਸਾਡੇ ਮਾਨਯੋਗ ਜੋ ਜ਼ਿਲ੍ਹਾ ਕਮੇਟੀ ਦੇ ਮੈਂਬਰ ਸਾਹਿਬਾਨ ਔਰ ਮਾਨਸਾ ਦੇ ਬਲਾਕ ਪ੍ਰਧਾਨ, ਅਸੀਂ ਸਾਰੇ ਉਹਨਾਂ ਨੂੰ ਸੱਦਾ ਦਿੱਤਾ ਸੀ ਕਿ ਸਾਡੀ ਜਿਹੜੀ ਪੰਚਾਇਤ ਯੂਨੀਅਨ ਹੈ, ਉਹ ਜਦੋਂ ਦੀ ਬਣੀ ਹੈ, ਸਾਡੇ ਕੋਲੇ ਸਰਪੰਚਾਂ ਦੇ ਗਿਲੇ ਸ਼ਿਕਵੇ ਆ ਰਹੇ ਸੀ ਕਿ ਜਿਹੜਾ ਪ੍ਰਸ਼ਾਸਨ ਹੈ, ਉਹ ਸਰਪੰਚਾਂ ਦੀ ਮਾਨ ਸਨਮਾਨ ਨਹੀਂ ਦੇ ਰਿਹਾ, ਉਹਨਾਂ ਦੀ ਸਹੀ ਸੁਣਵਾਈ ਨਹੀਂ ਹੋ ਰਹੀ। ਸਰਪੰਚਾਂ ਨੂੰ ਬੜੀਆਂ ਦਿੱਕਤਾਂ ਆ ਰਹੀਆਂ। ਸਰਪੰਚਾਂ ਦੇ ਬਰਖਲਾਫ ਪਿੰਡਾਂ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਹੈ ਜਿਹੜੇ, ਉਹ ਸਰਪੰਚਾਂ ਨੂੰ ਹਰਾਸ ਕਰ ਰਹੇ ਆ। ਦੂਜਾ ਸੀ ਜੋ ਪੰਚਾਇਤੀ ਕੰਮਾਂ ਦੇ ਵਿੱਚ ਜਿਹੜੇ ਮਟੀਰੀਅਲ ਦੇ ਰੇਟ ਹੈ, ਉਹ ਸਹੀ ਨਹੀਂ। ਤੇ ਉਹ ਸਾਡੀ ਪਹਿਲਾਂ ਤੋਂ ਡੀਸੀ ਸਾਹਿਬ ਨੂੰ ਅਸੀਂ ਇੱਕ ਮੰਗ ਪੱਤਰ ਦਿੱਤਾ ਸੀ, ਪਰ ਉਹਦੇ ਤੇ ਉਹਨਾਂ ਨੇ ਕੋਈ ਅਮਲ ਨਹੀਂ ਕਰਿਆ ਕਿ ਜਿਹੜੇ ਮਟੀਰੀਅਲ ਦੇ ਰੇਟ ਹੈ, ਖਾਸ ਕਰਕੇ ਲਾਲ ਇੱਟਾਂ, ਗਟਕਾ, ਬੱਜਰੀ, ਜਿਹੜੇ ਉਹਦੇ ਰੇਟ ਆ, ਉਹ ਸੰਗਰੂਰ ਜ਼ਿਲ੍ਹੇ ਦੇ ਨਾਲ ਮੈਚ ਕੀਤੇ ਜਾਣ ਤਾਂ ਕਿ ਪੰਚਾਇਤਾਂ ਕੰਮ ਕਰਾ ਸਕਣ। ਕਿਉਂਕਿ ਜਿਹੜੇ ਮਟੀਰੀਅਲ ਦੇ ਰੇਟ ਹੈ, ਉਹ ਅੱਜ ਲਾਲ ਇੱਟ ਦਾ ਜਿਹੜਾ ਰੇਟ ਆ, ਉਹ 7000 ਹੋ ਚੁੱਕਿਆ ਹੈ ਤੇ ਸਾਡਾ ਜੋ ਡੀਸੀ ਰੇਟ ਆ, ਉਹ 6000 ਰੁਪਈਆ ਹੈ। ਵੈਸੇ ਲੇਬਰ ਦੇ ਰੇਟ ਵੀ ਆ ਜਿਹੜੇ ਅੱਜ ਤੋਂ 20 ਸਾਲ ਪੁਰਾਣੇ ਸੀ, ਉਹੀ ਚੱਲੀ ਜਾਂਦੇ ਆ। ਜਿਹੜਾ ਲੇਬਰ ਦਾ ਮਿਸਤਰੀ ਦਾ ਰੇਟ ਆ, ਉਹ 451 ਰੁਪਈਆ, ਜਦੋਂ ਕਿ ਮਿਸਤਰੀ ਦੀ ਦਿਹਾੜੀ 800 ਰੁਪਈਆ ਹੋ ਚੁੱਕੀ ਹੈ। ਮਜ਼ਦੂਰ ਦੀ ਦਿਹਾੜੀ ਹੈ 500 ਹੈ, ਇੱਥੇ ਡੀਸੀ ਰੇਟ ਮੁਤਾਬਕ 251 ਹੈ। ਸੋ ਪੰਚਾਇਤਾਂ ਨੂੰ ਕੰਮ ਕਰਾਉਣ 'ਚ ਬੜੀ ਦਿੱਕਤ ਆ ਰਹੀ ਸੀ। ਉਹਦੇ ਸਬੰਧ 'ਚ ਸਾਡੀ ਮੀਟਿੰਗ ਸੀ। ਅਸੀਂ ਸੋਮਵਾਰ ਨੂੰ ਜੋ ਪ੍ਰਸ਼ਾਸਨ ਨੂੰ ਅਲਟੀਮੇਟਮ ਦੇ ਰਹੇ ਹਾਂ, ਅਗਰ ਇਹ ਸਾਡੀਆਂ ਮੰਗਾਂ ਪ੍ਰਵਾਨ ਨਹੀਂ ਕੀਤੀਆਂ ਜਾਂਦੀਆਂ ਤਾਂ ਸਾਡੀ ਮਜਬੂਰੀ ਹੋਊਗੀ ਕਿ ਪ੍ਰਸ਼ਾਸਨ ਦੇ ਬਰਖਲਾਫ, ਸਰਕਾਰ ਦੇ ਬਰਖਲਾਫ ਕੋਈ ਐਜੀਟੇਸ਼ਨ ਸ਼ੁਰੂ ਕੀਤਾ ਜਾਵੇ। ਦੂਜੇ ਜਿਹੜੇ ਸਾਡੇ ਸਾਰੇ ਹੀ ਸਰਪੰਚਾਂ ਨੇ ਇੱਕ ਮਹਿਸੂਸ ਕੀਤਾ ਸੀ, ਤਕਰੀਬਨ 90% ਸਰਪੰਚਾਂ ਨੇ ਦਾ ਸੁਝਾਅ ਸੀ ਮੈਨੂੰ ਕਿ ਇਹ ਜਿਹੜੀ ਸਾਡੀ ਦੁਰਦਸ਼ਾ ਹੋ ਰਹੀ ਹੈ, ਸਾਡੀ ਸੁਣਵਾਈ ਨਹੀਂ ਹੋ ਰਹੀ, ਇਹ ਜਿਹੜਾ ਬੁਢਲਾਡਾ ਹਲਕਾ ਹੈ, ਇਹਦੇ ਨਾਲ ਸਿਆਸੀ ਤੌਰ ਤੇ ਬੜਾ ਧੱਕਾ ਹੋ ਰਿਹਾ ਹੈ। ਚੋਣਾਂ ਤੋਂ ਪਹਿਲਾਂ ਸਰਕਾਰ ਨੇ ਵਾਅਦਾ ਕਰਿਆ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਵਾਅਦਾ ਕਰਿਆ, ਅਰਵਿੰਦ ਕੇਜਰੀਵਾਲ ਨੇ ਵਾਅਦਾ ਕਰਿਆ, ਕੇਜਰੀਵਾਲ ਸਾਹਿਬ ਨੇ ਵਾਅਦਾ ਕਰਿਆ ਸੀ ਕਿ ਬੁਢਲਾਡੇ ਦੇ ਚੁਣੇ ਹੋਏ ਨੁਮਾਇੰਦੇ ਨੂੰ ਮਿਨਿਸਟਰੀ ਦੇ ਵਿੱਚ ਨੁਮਾਇੰਦਗੀ ਦਿੱਤੀ ਜਾਊ। ਸਾਡੇ ਲੋਕਾਂ ਨੂੰ ਬੜੀਆਂ ਉਮੀਦਾਂ ਸੀ ਕਿ ਜਦੋਂ ਬੁਢਲਾਡੇ ਹਲਕੇ ਦਾ ਨੁਮਾਇੰਦਾ ਸਰਕਾਰ ਦੇ ਵਿੱਚ ਮਿਨਿਸਟਰੀ ਦੀ ਕੁਰਸੀ ਤੇ ਬੈਠੂਗਾ ਤੇ ਪਿੰਡਾਂ ਦੇ ਜਿਹੜੇ ਵਿਕਾਸ ਆ, ਉਹ ਆਟੋਮੈਟਿਕ ਹੋਊਗਾ। ਪਰ ਬੜੇ ਦੁੱਖ ਦੀ ਗੱਲ ਹੈ ਕਿ ਜਿਵੇਂ ਪਹਿਲੀਆਂ ਸਰਕਾਰਾਂ ਨੇ ਬੁਢਲਾਡੇ ਨੂੰ ਦਰਕਿਨਾਰ ਕੀਤਾ ਸੀ, ਉਸੇ ਤਰ੍ਹਾਂ ਹੀ ਸਾਡੀ ਪਾਰਟੀ ਦੀ ਸਰਕਾਰ ਨੇ ਬੁਢਲਾਡੇ ਨੂੰ ਦਰਕਿਨਾਰ ਕਰਤਾ। ਪੰਜਾਬ ਦਾ ਸਭ ਤੋਂ ਪੜ੍ਹਿਆ ਲਿਖਿਆ, ਸਭ ਤੋਂ ਇਮਾਨਦਾਰ, ਯੋਗ ਐਮਐਲਏ, ਉਹ ਅੱਜ ਬਿਨਾਂ ਕਿਸੇ ਅਹੁਦੇ ਤੋਂ ਸਿਰਫ ਤੇ ਸਿਰਫ ਕੇਵਲ ਤੇ ਕੇਵਲ ਐਮਐਲਏ ਦੇ ਤੌਰ ਤੇ ਕੰਮ ਕਰ ਰਿਹਾ, ਉਹਦੀ ਸੁਣਵਾਈ ਨਹੀਂ ਹੋ ਰਹੀ ਸਰਕਾਰ 'ਚ। ਸੋ ਸਾਡੀ ਪਹਿਲਾਂ ਤਾਂ ਸਮੁੱਚੀ ਜ਼ਿਲ੍ਹਾ ਕਮੇਟੀ ਵੱਲੋਂ, ਬਲਾਕ ਕਮੇਟੀ ਵੱਲੋਂ, ਸਮੁੱਚੇ ਸਰਪੰਚਾਂ ਵੱਲੋਂ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਘੱਟੋ ਘੱਟ ਪ੍ਰਿੰਸੀਪਲ ਬੁੱਧ ਰਾਮ ਜੀ ਨੂੰ ਡਿਪਟੀ ਸੀਐਮ ਦਾ ਅਹੁਦਾ ਦੇ ਕੇ ਸਾਡੇ ਹਲਕੇ ਦਾ ਜਿਹੜਾ ਵਿਕਾਸ ਆ ਉਹਨੂੰ ਕਰਾਇਆ ਜਾਵੇ। ਸਾਡੇ ਬੜੇ ਕੰਮ ਅੜੇ ਹੋਏ ਆ, ਹਲਕੇ ਦਾ ਬਹੁਤ ਵੱਡਾ ਵਿਕਾਸ ਹੋਣ ਵਾਲਾ ਹੈ, ਇਹਨੂੰ ਸਿਆਸੀ ਤੌਰ ਤੇ ਹੁਲਾਰਾ ਦਿੱਤਾ ਜਾਵੇ। ਇਹ ਸਾਡੀ ਮੀਟਿੰਗ ਦਾ ਅੱਜ ਇਹ ਵੀ ਹਿੱਸਾ ਸੀ। ਦੂਜਾ, ਜੋ ਸਾਡੇ ਸਰਪੰਚਾਂ ਦੇ ਨਾਲ ਪੁਲਿਸ ਪ੍ਰਸ਼ਾਸਨ ਵੱਲੋਂ ਕਈ ਪਿੰਡਾਂ ਵਿੱਚ ਨਜਾਇਜ਼ ਪਰਚੇ ਸਰਪੰਚਾਂ ਤੇ ਹੋਏ ਆ, ਉਹਦਾ ਅਸੀਂ ਯੂਨੀਅਨ ਵੱਲੋਂ ਵਿਰੋਧ ਕੀਤਾ ਹੈ। ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਅੱਜ ਤੋਂ ਬਾਅਦ ਕਿਸੇ ਵੀ ਸਰਪੰਚ ਨੂੰ ਡੀਸੀ ਸਾਹਿਬ ਦੀ ਮਨਜ਼ੂਰੀ ਔਰ ਐਸਐਸਪੀ ਸਾਹਿਬ ਦੀ ਮਨਜ਼ੂਰੀ ਤੋਂ ਬਿਨਾਂ ਕੋਈ ਵੀ ਐਸਐਚਓ ਜਾਂ ਡੀਐਸਪੀ ਬੁਲਾਵੇ ਨਾ, ਪਹਿਲਾਂ ਉਹਦੀ ਜਿਹੜੀ ਇਨਕੁਆਇਰੀ ਆ, ਉਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ। ਸੋ ਅੱਜ ਦਾ ਜਿਹੜਾ ਸਾਡਾ ਮੇਨ ਏਜੰਡਾ ਸੀ ਇਹੀ ਸੀ। ਅਸੀਂ ਕੱਲ੍ਹ ਸੋਮਵਾਰ ਨੂੰ ਪ੍ਰਸ਼ਾਸਨ ਨੂੰ ਅਲਟੀਮੇਟਮ ਦੇਣ ਤੋਂ ਬਾਅਦ ਸਾਡੇ ਸਰਪੰਚਾਂ ਦੇ ਵਿੱਚ ਬੜਾ ਵੱਡਾ ਰੋਸ ਹੈ ਪੰਚਾਇਤਾਂ ਦੇ ਵਿੱਚ। ਅਸੀਂ ਜ਼ਿਲ੍ਹੇ ਦੇ ਦੂਜੇ ਬਲਾਕਾਂ ਨੂੰ ਨਾਲ ਲੈ ਕੇ, ਅੱਜ ਦੋ ਬਲਾਕ ਪ੍ਰਧਾਨ ਸਾਡੇ ਕੋਲੇ ਪਹੁੰਚੇ ਹੋਏ ਹੈ, ਅਸੀਂ ਉਹਨਾਂ ਬਲਾਕਾਂ ਨੂੰ ਨਾਲ ਲੈ ਕੇ ਯੂਨੀਅਨ ਨੂੰ ਜਥੇਬੰਦ ਕਰਕੇ ਅਸੀਂ ਪੰਜਾਬ ਪੱਧਰ ਤੇ ਇਹ ਜਿਹੜੀਆਂ ਸਾਡੀਆਂ ਮੰਗਾਂ ਉਹਨੂੰ ਉਭਾਰਾਂਗੇ ਔਰ ਆਪਦਾ ਜਿਹੜੇ ਹੱਕ ਹੈ, ਜੋ ਸਰਪੰਚੀ ਦਾ ਅਹੁਦੇ ਦਾ ਮਾਣ ਹੈ, ਉਹਨੂੰ ਬਰਕਰਾਰ ਰੱਖਣ ਦੇ ਲਈ ਲੜਾਈ ਲੜਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਪ੍ਰਧਾਨ ਜੀ, ਜਿਹੜੀ ਟੈਂਡਰਾਂ ਦੀ ਗੱਲ ਕਰਦੇ ਹੋ ਤੁਸੀਂ, ਵੀ ਜਿਹੜੇ ਟੈਂਡਰ ਨੇ ਦੇ ਰਹੇ ਨੇ, ਕੀ ਉਹ ਆਪਦੇ ਚਹੇਤਿਆਂ ਨੂੰ ਵੀ ਦੇ ਰਹੀ ਹੈ ਸਰਕਾਰ ਜੀ?
ਵੇਖੋ, ਟੈਂਡਰ ਸਰਕਾਰਾਂ ਜਿਹੜੀਆਂ, ਇਹ ਪਹਿਲਾਂ ਵਾਲਾ ਜਿਹੜਾ ਸਿਸਟਮ ਹੈ ਉਸੇ ਮੁਤਾਬਕ ਹੀ ਚੱਲ ਰਿਹਾ, ਉਹਦੇ 'ਚ ਕੋਈ ਬਾਹਲੀ ਤਬਦੀਲੀ ਨਹੀਂ ਆਈ। ਸਾਡੀ ਜਿਹੜੀ ਪੰਚਾਇਤਾਂ ਦੀ ਮੰਗ ਹੈ ਕਿ ਅਸੀਂ ਟੈਂਡਰ ਪ੍ਰਣਾਲੀ ਦਾ ਨਿੱਜੀ ਤੌਰ ਤੇ ਵਿਰੋਧ ਕਰਦੇ ਆ। ਸਾਡੀ ਜਿਹੜੀ ਅੱਜ ਦੀ ਜ਼ਿਲ੍ਹਾ ਕਮੇਟੀ ਹੈ, ਬਲਾਕ ਕਮੇਟੀ ਹੈ, ਅਸੀਂ ਇਹਦਾ ਵਿਰੋਧ ਕਰਦੇ ਆ। ਜਿਹੜੀ ਟੈਂਡਰ ਪ੍ਰਣਾਲੀ ਹੈ ਬਿਲਕੁਲ ਗਲਤ ਹੈ, ਪਰ ਸਰਕਾਰ ਨੇ ਜੋ ਪ੍ਰੋਵੀਜ਼ਨ ਰੱਖਿਆ ਕਿ ਜੋ 15 ਲੱਖ ਤੋਂ ਉੱਪਰ ਦੇ ਕੰਮ ਆ ਉਹ ਪੰਚਾਇਤ ਨਹੀਂ ਕਰ ਸਕਦੀ। ਅਸੀਂ ਪਹਿਲਾਂ ਵੀ ਵਿਸ਼ਵਾਸ ਦਵਾਇਆ ਸੀ, ਡੀਸੀ ਸਾਹਿਬ ਨਾਲ ਵੀ ਸਾਡੀਆਂ ਦੋ ਮੀਟਿੰਗਾਂ ਹੋਈਆਂ। ਅਸੀਂ ਦੋਨਾਂ ਐਮਐਲਏ ਨੂੰ ਵਿਸ਼ਵਾਸ ਦਵਾ ਕੇ ਆਏ ਸੀ ਕਿ ਜਿਹੜਾ ਕੰਮ ਤੁਹਾਡੇ ਠੇਕੇਦਾਰ ਟੈਂਡਰ ਲੈ ਕੇ 30-30 ਲੱਖ 'ਚ ਕਰਨਗੇ, ਉਹ 15 ਲੱਖ 'ਚ ਕਰਨ ਨੂੰ ਤਿਆਰ ਹੈ। ਔਰ ਜਿਹੜਾ ਉਹ ਕੰਮ ਕਰਨਗੇ, ਸਾਨੂੰ ਪਤਾ ਹੈ ਕਿ ਉਹ ਪਿੰਡ ਦੀ ਲੋੜ ਮੁਤਾਬਕ ਕਿਹੜਾ ਸੂਟੇਬਲ ਹੈ, ਕਿਵੇਂ ਉਹਨੂੰ ਕੰਮ ਕਰਾਉਣਾ ਹੈ, ਕਿਵੇਂ ਅਸੀਂ ਕਰਨਾ, ਉਹ ਪੰਚਾਇਤਾਂ ਨੂੰ ਪਤਾ ਹੈ। ਸੋ ਅਸੀਂ ਇਹਦਾ ਟੈਂਡਰ ਪ੍ਰਣਾਲੀ ਦਾ ਨਿੱਜੀ ਤੌਰ ਤੇ ਵਿਰੋਧ ਕਰਦੇ ਹਾਂ। ਸਰਪੰਚਾਂ ਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਸਰਕਾਰ ਨੂੰ ਚਾਹੀਦਾ ਕਿ ਜਿਹੜੇ ਸਾਰੇ ਕੰਮ ਆ ਉਹ ਕਰਾਵੇ।
ਸਰਕਾਰ ਕਹਿੰਦੀ ਹੈ ਕਿ ਮੈਂ ਪੂਰੇ ਇਮਾਨਦਾਰੀ ਨਾਲ ਕੰਮ ਕਰ ਰਹੀ ਹਾਂ, ਲੇਕਿਨ ਪੰਚਾਇਤਾਂ ਤੇ ਵਿਸ਼ਵਾਸ ਨਹੀਂ ਕਰ ਰਹੀ ਦੇ, ਉਹ ਠੇਕੇਦਾਰ ਸਿਸਟਮ ਚਲਾ ਰਹੀ ਹੈ, ਉਸ ਨੂੰ ਕੀ ਕਹੋਗੇ?
ਸਾਡੀ ਬੇਨਤੀ ਹੈ ਕਿ ਅਸੀਂ ਇਹ ਨਹੀਂ ਕਹਿੰਦੇ ਕਿ ਸਰਕਾਰ ਦੀ ਕੋਈ ਮੈਲ ਆਫ ਇੰਟੈਂਸ਼ਨ ਹੈ, ਪਰ ਅਸੀਂ ਕਹਿੰਦੇ ਹਾਂ ਕਿ ਜਿਹੜੀ ਬਿਊਰੋਕ੍ਰੇਸੀ ਹੈ, ਉਹਦਾ ਕਾਰਨ ਹੈ, ਤੁਸੀਂ ਸਾਡੇ ਤੋਂ ਭਲੀ ਭਾਂਤ ਜ਼ਿਆਦਾ ਚੰਗੀ ਤਰ੍ਹਾਂ ਜਾਣਦੇ ਹੋ। ਜਿਹੜੀ ਬਿਊਰੋਕ੍ਰੇਸੀ ਹੈ ਉਹ ਸਰਕਾਰ ਦੇ ਨਾਲ ਮਿਲ ਕੇ ਨਹੀਂ ਚੱਲ ਰਹੀ, ਉਹ ਸਰਕਾਰ ਦੀ ਬਲੈਕਮੇਲਿੰਗ ਕਰ ਰਹੀ ਹੈ। ਸਰਕਾਰ ਦੇ ਕੋਲੇ ਉਹਨੇ ਉਹਨਾਂ ਨੂੰ ਇਹ ਕਨਵਿੰਸ ਕਰਾਤਾ ਕਿ ਜਿਹੜੇ ਸਰਪੰਚ ਉਹ ਚੋਰ ਹੈ, ਅਗਰ ਉਹਨਾਂ ਦੇ ਹੱਥਾਂ 'ਚ ਕੰਮ ਦਿਓ ਕਿ ਪੈਸੇ ਦੀ ਦੁਰਵਰਤੋਂ ਹੋਊਗੀ, ਮਿਸਯੂਜ਼ ਹੋਊਗਾ। ਅਸੀਂ ਸਰਕਾਰ ਨੂੰ ਭਰੋਸਾ ਦਿਵਾਉਣਾ ਹੈ ਕਿ ਅਸੀਂ ਉਹਨਾਂ ਦੇ ਨਾਲ ਹੈ। ਪ੍ਰਸ਼ਾਸਨ ਨੇ ਉਹਨਾਂ ਨੂੰ ਵੋਟਾਂ ਨਹੀਂ ਲੈ ਕੇ ਦੇਣੀਆਂ, ਪ੍ਰਸ਼ਾਸਨ ਨੇ ਉਹਨਾਂ ਨੂੰ ਕੋਈ ਚੋਣ ਨਹੀਂ ਜਿਤਾਉਣੀ। ਵੋਟਾਂ ਸਰਪੰਚਾਂ ਕੋਲੇ ਆ, ਪੰਚਾਇਤਾਂ ਕੋਲੇ ਆ। ਉਹ ਬਿਊਰੋਕ੍ਰੇਸੀ ਤੇ ਯਕੀਨ ਕਰਕੇ ਸਰਪੰਚਾਂ ਨੂੰ ਆਪਣੇ ਤੋਂ ਦੂਰ ਨਾ ਕਰਨ। ਜੇ ਅਗਰ ਪੰਚਾਇਤਾਂ ਦੂਰ ਹੋ ਗਈਆਂ ਤਾਂ ਸਰਕਾਰ ਦੇ ਇਨ ਦੀ ਲੌਂਗ ਰਨ ਬੜੇ ਮਾੜੇ ਰਿਜ਼ਲਟ ਹੋ ਸਕਦੇ ਆ। ਪੂਰੇ ਜ਼ਿਲ੍ਹਾ।